ਅਸੀਂ ਸੂਬੇਦਾਰ ਮੁਖਤਿਆਰ ਸਿੰਘ, ਮੈਂ ਆਪਣੇ ਫਾਦਰ ਨੂੰ 8 ਤਰੀਕ ਨੂੰ ਗੁਰਦਾਸਪੁਰ ਮੈਡੀਸਿਟੀ ਹਸਪੀਟਲ ਲੈ ਕੇ ਆਇਆ। ਇਹਨਾਂ ਨੂੰ heart attack and brain attack ਦੋਨੋਂ ਆਏ ਸੀ ਔਰ ਜਸਟ ਖਾਣਾ ਖਾਣ ਤੋਂ ਬਾਅਦ 10 ਤੋਂ 15 ਮਿੰਟ ਬਾਅਦ ਇਹ ਅਟੈਕ ਦੋਨੋਂ ਆਏ ਨੇ, ਅਨਕੌਂਸ਼ੀਅਸ ਸੀ। ਤੇ ਅਸੀਂ ਡਾਕਟਰ ਮਨਜੀਤ ਸਿੰਘ ਬੱਬਰ ਨਾਲ ਕੰਸਲਟ ਕਰਕੇ ਤੇ ਇੱਥੇ ਆਏ ਹਾਂ ਔਰ 8 ਤਰੀਕ 1:30 ਵਜੇ ਦਾ ਟਾਈਮ ਸੀਗਾ ਜਦੋਂ ਇੱਥੇ ਪਹੁੰਚ ਰਹੇ ਸੀਗੇ। ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਪੂਰੇ ਸਟਾਫ ਨੇ ਪੂਰੀ ਮਿਹਨਤ ਨਾਲ, ਔਰ ਅੱਜ ਮੈਂ ਆਪਣੇ ਫਾਦਰ ਨਾਲ ਆਇਆ ਔਰ ਇਹ ਹੋਸ਼ ਦੇ ਵਿੱਚ ਮੇਰੇ ਨਾਲ ਗੱਲ ਕਰ ਰਹੇ ਨੇ ਔਰ ਆਪਣੇ ਬੱਚਿਆਂ ਨਾਲ ਵੀ ਗੱਲ ਕੀਤੀ ਇਹਨਾਂ ਨੇ, ਪੋਤਰਿਆਂ ਨਾਲ, ਦੋਹਤਰਿਆਂ ਨਾਲ, ਔਰ ਅਸੀਂ ਬਹੁਤ ਬੈਟਰ ਫੀਲ ਕੀਤਾ। ਔਰ ਇੱਥੋਂ ਦੇ ਸਟਾਫ ਦਾ ਔਰ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ। ਹਰ ਸਾਈਡ ਤੋਂ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਇਹਨਾਂ ਨੇ ਸਾਨੂੰ। ਔਰ ਵੱਡੀ ਗੱਲ, ਸਾਫ ਸਫਾਈ ਤੋਂ ਔਰ ਕੇਅਰ ਤੋਂ ਤੇ ਕੋਈ ਕੰਪਲੇਨ ਹੈ ਹੀ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ। ਜਦੋਂ ਜ਼ਰੂਰਤ ਪਈ ਆ, ਸਾਨੂੰ ਬਾਹਰ ਤੋਂ ਡਾਕਟਰ ਵੀ ਪ੍ਰੋਵਾਈਡ ਕਰਾ ਕੇ ਦਿੱਤੇ ਨੇ, ਖੁਦ ਵੀ ਮਿਹਨਤ ਕੀਤੀ ਆ ਔਰ ਸਟਾਫ ਨੇ ਤਾਂ ਬਹੁਤ ਜ਼ਿਆਦਾ ਹੀ ਸਾਡੇ ਨਾਲ ਕੋਆਪਰੇਟ ਕੀਤਾ।